ਸਭ ਹੁਣ ਦੋ ਕੁ ਸਵਾਲ ਆ ਜਿਹੜੇ ਉਹ ਸਿਆਸਤ ਦੇ ਨਾਲ ਸੰਬੰਧਿਤ ਹੋਣਗੇ। ਬੀਤੇ ਕੱਲ ਵਿਜੀਲੈਂਸ ਵੱਲੋਂ ਪੰਜਾਬ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਜੀ। ਸਵਾਲ ਮੇਰਾ ਇਹ ਹੈ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ ਦਾਅਵਾ ਕਰਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਪਰੰਤੂ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹ ਖੁਦ ਕਿਤੇ ਨਾ ਕਿਤੇ ਹੁਣ ਭ੍ਰਿਸ਼ਟਾਚਾਰ ਦੀਆਂ ਪੌੜੀਆਂ ਚੜ੍ਹਦੇ ਹੋਏ ਉਹ ਵਿਖਾਈ ਦੇ ਰਹੇ ਨੇ ਜੀ।
ਜੀ ਦੇਖੋ, ਜਦੋਂ ਸਾਡੀ ਸਰਕਾਰ ਬਣੀ ਤੇ ਮੈਂ ਕਹੂੰਗਾ ਕਿ ਲੋਕਾਂ ਨੇ ਸਾਨੂੰ ਚੁਣਿਆ, ਲੋਕਾਂ ਨੇ ਸਾਨੂੰ ਮਾਣ ਬਖਸ਼ਿਆ, ਪਿਆਰ ਬਖਸ਼ਿਆ, ਤੇ ਜਿਹੜੇ ਸਾਡੇ ਸੀਗੇ ਵਾਅਦੇ ਸੀ ਜਾਂ ਗਰੰਟੀਆਂ ਸੀਗੀਆਂ, ਤੇ ਉਹਦੇ ਵਿੱਚ ਇਹ ਵੀ ਸੀਗਾ ਜ਼ੀਰੋ ਟੋਲਰੈਂਸ ਟੂ ਕਰਪਸ਼ਨ। ਤੇ ਇਹ ਜ਼ਰੂਰ ਅਸੀਂ ਸੁਨੇਹਾ ਦੇਣਾ ਚਾਹਾਂਗੇ, ਚਾਹੇ ਉਹ ਸਬੂਤ ਵੀ ਦੇ ਤਾ ਸੀ ਐਮ ਸਾਹਿਬ ਨੇ ਕਿ ਪਹਿਲਾਂ ਵੀ ਜੋ ਸਰਕਾਰ ਬਣੀ ਸੀ, ਸਾਡੇ ਐਮ ਐਲ ਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਹੁਣ ਜਿਹੜੀ ਰੀਸੈਂਟਲੀ ਦੋ ਤਿੰਨ ਦਿਨ ਪਹਿਲਾਂ ਗੱਲ ਹੋਈ ਹੈਗੀ ਰਮਨ ਅਰੋੜਾ ਜਲੰਧਰੋਂ ਵੀ, ਇਹਦੇ ਵਿੱਚ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਜਿੱਥੇ ਵੀ ਕੋਈ ਕੰਪਲੇਂਟ ਆਉਂਦੀ ਹੈ, ਸਬੂਤ ਮਿਲਦੇ ਆ, ਤੇ ਉਹ ਸਾਡੇ ਸੀ ਐਮ ਸਾਹਿਬ, ਸਾਡੀ ਸਰਕਾਰ ਇੱਕ ਸੈਕਿੰਡ ਨਹੀਂ ਲਾਉਂਦੀ ਉਹ ਤੇ ਐਕਸ਼ਨ ਲੈਣ ਲਈ। ਉਹ ਸਾਡੇ ਐਕਸ਼ਨ ਸਾਹਮਣੇ ਸਾਡੇ ਸਾਹਮਣੇ ਹੋਇਆ, ਤੇ ਅੱਗੇ ਤੋਂ ਵੀ ਜੋ ਵੀ ਇੱਦਾਂ ਦੀ ਕੋਈ ਕੰਪਲੇਂਟ ਆਊਗੀ ਤੇ ਡੈਫੀਨਿਟਲੀ ਉਹ ਤੇ ਜਲਦ ਤੋਂ ਜਲਦ ਉਹਦਾ ਐਕਸ਼ਨ ਹੋਏਗਾ।
ਆਖਰੀ ਸਵਾਲ ਹੈ ਜੀ, ਪੰਜਾਬ ਸਰਕਾਰ ਵੱਲੋਂ ਚੇਅਰਮੈਨਗੀਆਂ ਦਿੱਤੀਆਂ ਗਈਆਂ ਨੇ, ਦਿੱਲੀ ਤੋਂ ਰੀਨਾ ਗੁਪਤਾ ਨੇ, ਇੱਕ ਯੂਪੀ ਤੋਂ ਦੀਪਕ ਚੌਹਾਨ ਨੇ, ਅਹੁਦੇ ਪੰਜਾਬ ਦੇ ਨੇ ਜੀ, ਤਾਂ ਪ੍ਰਵਾਸੀਆਂ ਦਾ ਕਬਜ਼ਾ ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਅਕਸਰ ਆਪਾਂ ਸਟੇਜਾਂ ਤੋਂ ਸੰਬੋਧਨ ਕਰਦੇ ਉਹਨਾਂ ਨੂੰ ਸੁਣਿਆ ਕਿ ਪੰਜਾਬੀਆਂ ਦਾ ਹੱਕ ਪੰਜਾਬੀਆਂ ਨੂੰ ਮਿਲੇਗਾ, ਤੇ ਹੁਣ ਆਮ ਆਦਮੀ ਪਾਰਟੀ ਕਿਉਂ ਭਟਕ ਰਹੀ ਹੈ ਆਪਣੇ ਰਾਹਾਂ ਤੋਂ? ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਹੀ ਹੈ ਇਸ ਗੱਲ ਨੂੰ ਲੈ ਕੇ।
ਜੀ, ਅਸੀਂ ਸੁਨੇਹਾ ਲਾਇਆ ਹਾਈ ਕਮਾਂਡ ਨੂੰ, ਪਰ ਜੋ ਵੀ ਜਿਹੜੀਆਂ ਚੇਅਰਮੈਨੀ ਹੁੰਦੀ ਹੈ, ਪੂਰੀ ਸਾਡੀ ਸਾਡੀ ਪੀਐਸਸੀ ਕਮੇਟੀ ਹੁੰਦੀ ਹੈ, ਸੰਗਠਨ ਦੀ ਟੀਮ ਹੁੰਦੀ ਆ, ਉਹ ਇੱਕ ਇਕੱਲੇ ਇੱਕ ਬੰਦੇ ਦਾ ਫੈਸਲਾ ਨਹੀਂ ਹੁੰਦਾ, ਪੂਰੀ ਟੀਮ ਦਾ, ਪੂਰੀ ਕਮੇਟੀ ਦਾ ਫੈਸਲਾ ਹੁੰਦਾ। ਤੇ ਜੋ ਗਰਾਊਂਡ 'ਤੇ ਜੋ ਲੱਗਿਆ ਮੈਸੇਜ, ਅਸੀਂ ਜ਼ਰੂਰ ਆਪਾਂ ਪਾਰਟੀ ਹਾਈ ਕਮਾਂਡ ਨੂੰ, ਪਾਰਟੀ ਸੰਗਠਨ ਨੂੰ ਸੁਨੇਹਾ ਲਾਵਾਂਗੇ ਕਿ ਇਸ ਤਰ੍ਹਾਂ ਦੀ ਨਿਊਜ਼ ਥੱਲੇ ਚੱਲ ਰਹੀ ਹੈਗੀ, ਇਸ ਤਰ੍ਹਾਂ ਦਾ ਥੋੜ੍ਹਾ ਲੋਕਾਂ ਦੇ ਮਨਾਂ 'ਚ ਰੋਸ਼ ਹੈਗਾ, ਅਸੀਂ ਆਪਾਂ ਜ਼ਰੂਰ ਆਪਾਂ ਉਹਨੂੰ ਧਿਆਨ 'ਚ ਲਿਆਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਹਲਕਾ ਸ਼ਾਮ ਚੁਰਾਸੀ ਤੋਂ ਆਪ ਵਿਧਾਇਕ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਖਾਸ ਤੌਰ ਤੇ ਜੇਕਰ ਆਪਾਂ ਭ੍ਰਿਸ਼ਟਾਚਾਰ ਦੀ ਗੱਲ ਕਰੀਏ ਤਾਂ ਭ੍ਰਿਸ਼ਟਾਚਾਰ ਨੂੰ ਲੈ ਕੇ ਉਹਨਾਂ ਵੱਲੋਂ ਵੱਡਾ ਬਿਆਨ ਆ ਜਿਹੜਾ ਦਿੱਤਾ ਗਿਆ ਕਿ ਜਿਵੇਂ ਕਿ ਸਰਕਾਰ ਨੇ ਜ਼ੀਰੋ ਟੋਲਰੈਂਸੀ ਕਿਹਾ ਗਿਆ ਸੀ, ਤੇ ਉਸੇ ਆਪਣੇ ਕਹੇ ਮੁਤਾਬਕ ਸਰਕਾਰ ਉਹਨਾਂ ਗੱਲਾਂ ਤੇ ਖਰਾ ਵੀ ਉਤਰ ਰਹੀ ਹੈ ਤੇ ਕਿਸੇ ਵੀ ਭ੍ਰਿਸ਼ਟਾਚਾਰ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।